ਅੱਜ ਜੀ ਆਪਰੇਸ਼ਨ ਸੀਲ5 ਚਲਾਇਆ ਗਿਆ ਮਾਨਯੋਗ DGP ਪੰਜਾਬ ਵੱਲੋਂ। ਸੋ ਇਹਦੇ ਵਿੱਚ ਅਸੀਂ ਅੱਜ ਪੂਰੀਆਂ ਜਿਹੜੀਆਂ ਸਾਡੇ ਬਾਰਡਰ, ਮਤਲਬ ਸਾਡਾ ਇਹ ਬਾਰਡਰ ਡਿਸਟ੍ਰਿਕਟ ਆ, ਕਿਉਂਕਿ ਬਠਿੰਡੇ ਜ਼ਿਲ੍ਹੇ ਦਾ ਕਾਫੀ ਏਰੀਆ ਜਿਹੜਾ ਹਰਿਆਣਾ ਸਟੇਟ ਦੇ ਨਾਲ ਲੱਗਦਾ, ਸੋ ਉਹਨਾਂ ਨੂੰ ਵੀ ਅਸੀਂ ਵਿੱਚ ਇਨਵੋਲਵ ਕੀਤਾ, ਹਰਿਆਣਾ ਵਾਲਿਆਂ ਨੂੰ। ਸੋ ਇਹਦੇ ਬਾਰਡਰ ਦੇ ਉੱਤੇ ਅਸੀਂ ਪੂਰੀਆਂ ਵਾਹੀਕਲ ਜਿਹੜੇ ਹੈਗੇ ਉਹਨਾਂ ਦੀ ਚੈਕਿੰਗ ਕਰ ਰਹੇ ਹਾਂ, ਤਾਂ ਕਿ ਜਿਹੜਾ ਇੰਟਰਸਟੇਟ ਕੋਈ ਸਮਗਲਰਸ ਨੇ ਜਾਂ ਪੈਡਲਰਸ ਨੇ ਜਿਹੜੇ ਕਿ ਨਸ਼ਾ ਸਪਲਾਈ ਕਰਦੇ ਆ, ਉਹਨਾਂ ਨੂੰ ਫੜਿਆ ਜਾ ਸਕੇ। ਸ਼ੱਕੀ ਵਾਹਨ ਜਿਹੜੇ ਚੋਰੀ ਦੇ ਇੰਟਰਸਟੇਟ ਜਿਹੜੇ ਕੋਈ ਵਾਹੀਕਲਸ ਆ, ਉਹ ਜਿਹੜੇ ਚੋਰੀ ਦੇ ਇੱਧਰ ਉੱਧਰ ਜਾਂਦੇ ਆ, ਉਹਨਾਂ ਦੀ ਧਰਪਕੜ ਕੀਤੀ ਜਾ ਸਕੇ। ਔਰ ਜਿਹੜਾ ਹੈਗਾ ਵਾ ਲੋਕ ਆ ਜਿਹੜੇ ਸਾਡੇ ਵਸਨੀਕ ਆ ਪੰਜਾਬ ਦੇ, ਉਹਨਾਂ ਨੂੰ ਇੱਕ ਸੈਂਸ ਆਫ ਸਿਕਿਉਰਿਟੀ ਜਿਹੜੀ ਉਹਨਾਂ ਦੇ ਵਿੱਚ ਆ ਸਕੇ। ਸੋ ਇਹ ਅਸੀਂ 16 ਨਾਕੇ ਲਾਏ ਆ ਡਿਸਟ੍ਰਿਕਟ ਬਠਿੰਡਾ ਨੇ ਵੱਖ-ਵੱਖ ਜਗ੍ਹਾ ਦੇ ਉੱਤੇ ਬਠਿੰਡਾ ਦੀ ਹੱਦ 'ਚ। ਔਰ ਇਹ ਸਾਰੇ ਜਿਹੜੇ ਹੈਗੇ ਆ ਸਾਡੇ ਜੀਓਸ, DSP rank ਦੇ ਅਫਸਰ ਜਿਹੜੇ ਆ, ਇਹਨਾਂ ਨਾਕਿਆਂ ਦੇ ਉੱਤੇ ਇੰਚਾਰਜ ਨੇ। ਸੋ ਇਹਦੇ ਵਿੱਚ ਜਿਹੜੇ ਸਾਡੇ ਐਸਪੀਸ ਨੇ, ਉਹ ਓਵਰਆਲ ਸੁਪਰਵਿਜ਼ਨ ਵੀ ਕਰ ਰਹੇ ਆ। ਮੈਂ ਵੀ ਇਕੱਲੇ ਇਕੱਲੇ ਨਾਕੇ ਤੇ ਜਾ ਰਿਹਾ ਔਰ ਅਸੀਂ ਸਾਰੇ ਵਾਹੀਕਲਾਂ ਦੀ ਚੈਕਿੰਗ ਕਰ ਰਹੇ ਹਾਂ ਔਰ ਸਾਡੀ ਜਿਹੜੀ ਪਾਇਸ ਆ, ਵਾਹਨ ਐਪ ਆ ਜਿਹੜੀ, ਉਹਦਾ ਯੂਜ਼ ਕਰਕੇ ਸ਼ੱਕੀ ਪੁਰਸ਼ਾਂ ਦੀ ਔਰ ਸਾਰਿਆਂ ਦੀ ਆਇਡੈਂਟੀਫਿਕੇਸ਼ਨ ਕੀਤੀ ਜਾ ਰਹੀ ਹੈ।